ਇਹ ਭਰਤੀ ਹੈ ਅਪ੍ਰੈਲ ਦੇ ਵਿੱਚ ਠੀਕ ਹੈ ਹੋਣ ਕੀ ਹੈ ਤੁਹਾਡੀ ਇੱਕ ਪ੍ਰੀ ਰਜਿਸਟ੍ਰੇਸ਼ਨ ਹੋ ਰਹੀ ਹੈ ਜਿੱਦਾਂ ਤੁਹਾਡੇ ਮੋਬਾਈਲ ਦੇ ਵਿੱਚ ਅਸੀਂ ਆਈਡੀ ਬਣਾ ਰਹੇ ਹਾਂ ਪਤਾ ਲੱਗ ਮੰਨ ਕੇ ਚੱਲਿਓ ਰਜਿਸਟ੍ਰੇਸ਼ਨ ਤੁਹਾਡੀ ਫਰਵਰੀ ਦੀ 6 ਤਰੀਕ ਤੋਂ ਬਾਅਦ ਚ ਓਪਨ ਹੋਣੀ ਹੈ ਸਾਈਡ ਅਗੜੀ ਵੀਰ ਦੀ ਠੀਕ ਉਤੋਂ ਬਾਅਦ ਤੁਸੀਂ ਅਗੜੀ ਵੀਰ ਦੀ ਜਦੋਂ ਸਾਈਡ ਓਪਨ ਹੋ ਜਾਂਦੀ ਹੈ ਉਤੋਂ ਬਾਅਦ ਤੁਸੀਂ ਫਾਰਮ ਫਿਲ ਅਪ ਕਰਨਾ ਜੇ ਕਰ ਲੋਗੇ ਸਾਰੇ ਕਰ ਲੈਣਾ ਜੀ ਉਤੋਂ ਬਾਅਦ ਸਭ ਤੋਂ ਪਹਿਲਾਂ ਤੁਹਾਡੀ ਕੀ ਹੈ ਰਿਟਨ ਟੈਸਟ ਹੋਊਗਾ ਸਭ ਤੋਂ ਪਹਿਲਾ ਸਟੈਪ ਕੀ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਤੁਹਾਡੀ ਰਜਿਸਟ੍ਰੇਸ਼ਨ ਰਿਟਨ ਟੈਸਟ ਉਸ ਤੋਂ ਬਾਅਦ ਦੌੜ ਹੋਏਗਾ ਕਿੱਥੇ ਜਿਹੜਾ ਜਿਹੜਾ ਤੁਹਾਡਾ ਏਆਰਓ ਹੈ ਉਹੀ ਤੁਹਾਡੀ ਕੀ ਹੈ ਉੱਥੇ ਹੀ ਤੁਹਾਡੀ ਦੌੜ ਹੋएगी ਇਹ ਨਾ ਸੋਚੋ ਕਿ ਸੈਂਟਰ ਦੇ ਵਿੱਚ ਸਿਕਸਾਈਜ਼ ਰੈਜਿਮੈਂਟ ਸੈਂਟਰ ਜਾ ਕੇ ਤੁਹਾਡੀ ਦੌੜ ਹੋਣੀ ਹੈ ਸੁਣ ਲਿਆ ਸਾਰੇ ਨੇ ਤੁਹਾਡੀ ਦੌੜ ਤੁਹਾਡੇ ਏਆਰਓ ਨਹੀਂ ਕਰਨੀ ਹੈ ਤੇ ਮੈਕਿਆਂ ਦੇ ਵਿੱਚ 10 10% ਬੀਐਸਐਫ ਆਈਟੀਵੀਪੀ ਅਸਾਮ ਰੈਫਲ ਜਿਹੜੇ ਪੁਲਿਸ ਵਿਭਾਗਮਿਆਂ ਜਿੱਦਾਂ ਪੰਜਾਬ ਪੁਲਿਸ ਹੈ ਪੰਜਾਬ ਪੁਲਿਸ ਨੇ ਵੀ ਸ਼ਾਇਦ 10% ਕਰਤਾ ਉਹ ਸੁਣ ਲਿਆ ਸਾਰੇ ਨੇ ਸਾਰੇ 10-10% ਬਾਕੀ ਤਕਰੀਬਨ ਹਰ ਮੈਕਮੇ ਦੇ ਵਿੱਚ ਜਾਣੇ ਆ ਉਹ ਠੀਕ ਆ ਉਸ ਤੋਂ ਬਾਅਦ ਜਦੋਂ ਤੁਹਾਡੀ ਦੌੜ ਹੋਣੀ ਹੈ ਤੁਹਾਡਾ ਡਰੱਗਸ ਦਾ ਟੈਸਟ ਹੋਣਾ ਕਲੀਅਰ ਹੈ ਸਾਰਿਆਂ ਨੂੰ ਜਿਸ ਬੱਚੇ ਦਾ ਡਰੱਗਸ ਪਾਇਆ ਜਾਂਦਾ ਉਹ ਬੱਚਾ ਸਾਈਡ ਤੇ ਕਰ ਦਿੱਤਾ ਜਾਏਗਾ ਦੌੜ ਦੇ ਜਦੋਂ ਦੌੜ ਲਾਣੀ ਹੈ ਕੋਈ ਵੀ ਬੰਦਾ ਕੋਈ ਖਾਣਾ ਨਾ ਲਿਓ ਜੇ ਕੋਈ ਇੱਕ ਟਿੱਕੀ ਵੀ ਨਾ ਖਾ ਲਿਓ ਉਹ ਵੀ ਤੁਹਾਡੀ ਉਹਦੇ ਵਿੱਚ ਪਾਈ ਜਾਏਗੀ ਪਤਾ ਲੱਗ ਗਿਆ ਸਾਰਿਆਂ ਨੂੰ ਕਊਗਾ ਵੀ ਮੈਂ ਨਹੀਂ ਮੈਂ ਅੱਜ ਬੁਖਾਰ ਵਾਲੀ ਟਿੱਕੀ ਖਾ ਲੈਣਾ ਕੋਈ ਇਹਦੇ 'ਚ ਜੋਸ਼ ਆ ਜਾਊਗਾ ਜਾਂ ਕਿਹਾ ਸਾਰੀ ਤੁਹਾਡੀ ਡਰੱਗਸ ਦੇ ਵਿੱਚ ਆ ਜਾਣੀ ਹੈ ਕਿ ਹੋਏ ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕਰ ਦੇਣਾ ਰੋਟੀ ਪਾਣੀ ਰੱਜ ਕੇ ਖਾਓ ਦਵਾ ਕੇ ਖਾਓ ਖਰਾਕ ਖਾਓ ਜਿੱਦਾਂ ਤੁਹਾਡੇ ਜਾਨ ਹੈ ਨਸ਼ੇ ਦੇ ਤੂੰ ਨਸ਼ੇ ਵਾਲੇ ਪਾਸੇ ਬਿਲਕੁਲ ਨਹੀਂ ਜਾਣਾ ਠੀਕ ਹੈ ਅਗਰ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੰਮ ਵੀ ਕਰਦਾ ਉਹਨੂੰ ਫੜਾਓ ਪੁਲਿਸ ਨੂੰ ਫੜਾਓ